ਪਹਿਲਾਂ ਕਬੀਰ ਦੇ ਕਰ ਦਿਓ, ਕਰ ਦਿਓ, ਟਾਈਪ ਕਰ ਲਓ, ਟਾਈਪ ਕਰ ਲਾ ਜਾਂ ਤੁਸੀਂ ਸਤਾਈ ਤਰੀਕ ਨੂੰ ਬੋਲਣਾ, ਸਤਾਈ ਨੂੰ ਤੁਸੀਂ ਉਦੋਂ ਤੱਕ।
ਨਹੀਂ ਨਹੀਂ ਨਹੀਂ, ਤਾਂ ਤਾਂ ਦੂਰ ਇਹ ਤਾਂ ਦੱਸ।
ਲੋ ਜੀ, ਅਸੀਂ ਪਹੁੰਚ ਗਏ ਹਾਂ C M house. ਇਹ ਹੈ ਸਟੇਡੀਅਮ ਜਿੱਥੇ ਬਹੁਤ ਤਕੜੇ ਤਕੜੇ ਮੈਚ ਹੋਏ ਸੀ ਕਬੱਡੀ ਦੇ। ਤੇ ਇੱਧਰ ਆ ਗਿਆ ਜੀ ਸਟੱਡ ਫਾਰਮ, ਜਿੱਥੇ ਬਹੁਤ ਸੋਹਣੇ ਸੋਹਣੇ ਘੋੜੇ ਹੈ। ਲਓ ਜੀ, ਧੁੱਪ ਵੀ ਨਿਕਲ ਆਈ ਹੈ ਤੇ ਗੇਟ ਵੀ ਖੁੱਲ ਗਿਆ।
ਤੁਹਾਨੂੰ ਪਿੰਡ 'ਚ ਬੈਠੇ ਨੂੰ ਇਹ ਪਤਾ ਹੈ ਵੀ ਅੱਜ ਮੈਂ ਕਰੀ ਯਾਰ ਮੇਜਰ ਸਿੰਘ ਢਿੱਲਾ ਬੋਲਦਾ।
ਅਸੀਂ ਜਾ ਰਹੇ ਹਾਂ ਹੁਣ ਗੁਰੂ ਘਰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਿਆਹ ਵਾਲੇ ਘਰੇ ਪਹੁੰਚ ਗਏ ਹਾਂ।
ਉਹਦੇ ਨਾਲ ਹੀ ਆਏ ਸਾਰੇ ਆ ਜਾਓ। ਠੀਕ ਹੈ ਜੀ।
ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਧੁੰਦ ਬਹੁਤ ਹੈ ਤੇ ਨਾਲ ਨਾਲ ਹਵਾ ਵੀ ਚੱਲੀ ਜਾਂਦੀ ਹੈ। ਤੇ ਅੱਜ ਹੈਗੀ ਮਾਨ ਸਾਹਿਬ ਘਰੇ ਮਿਲਣੀ, ਉਧਰ ਵੀ ਦੇਖ ਕੇ ਦਰਸ਼ਨ। ਅੱਜ ਮਾਨ ਸਾਹਿਬ ਦੇ ਘਰੇ ਹੈਗੀ ਮੀਟਿੰਗ। ਹੋਰ ਮਾਨ ਸਾਹਿਬ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ, ਨਹੀਂ, ਪੰਜ ਮਿੰਟ ਰੁਕ ਜਾਓ। ਕਿਵੇਂ ਸੀ?
ਤੇ ਕਿਉਂਕਿ election ਆ ਗਏ ਨੇੜੇ, ਉਹਦੇ ਬਾਬਤ ਵਧੀਆ।
ਠੀਕ। ਹੋਰ ਜੀ, ਕੀ ਹਾਲ ਚਾਲ ਹੈ?
ਮਾਨ ਸਾਹਿਬ, election ਬਾਬਤ ਹੀ ਮੀਟਿੰਗ ਹੈ ਜੀ, election ਨੇੜੇ ਆ ਗਏ।
ਹਾਂਜੀ ਹਾਂਜੀ, ਮੀਟਿੰਗ ਹੈ ਜੀ, ਚੇਅਰਮੈਨ ਸਾਹਿਬ ਆਏ ਹੋਏ ਆ।
ਹਾਂਜੀ ਹਾਂਜੀ, ਹੋਰ ਠੀਕ ਹੋ ਮਾਨ ਸਾਹਿਬ?
ਹਾਂਜੀ ਹਾਂਜੀ, ਵਧੀਆ। ਆ ਜਾਓ ਜੀ, ਮੀਟਿੰਗ ਚੱਲਦੇ।
ਚਲੋ ਜੀ।
ਸਾਰੇ ਪਿੰਡ ਨੂੰ ਜਾਣਦੇ ਆ। ਤੁਹਾਨੂੰ ਪਿੰਡ 'ਚ ਬੈਠੇ ਨੂੰ ਇਹ ਪਤਾ ਹੈ ਵੀ ਅੱਜ ਮੈਂ ਕਰੀ ਯਾਰ ਮੇਜਰ ਸਿੰਘ ਢਿੱਲਾ ਬੋਲਦਾ। ਮੇਜਰ ਸਿੰਘ ਕਹਿੰਦਾ ਯਾਰ ਵੀ ਅੱਜ ਮੈਂ ਗੱਲ ਕਰੀ, ਖਾਨ ਸਾਹਿਬ ਢਿੱਲਾ ਬੋਲਦਾ ਸੀ। ਖਾਨ ਸਾਹਿਬ ਕਹਿੰਦਾ ਯਾਰ ਮੈਂ ਅੱਜ ਗੱਲ ਕੀਤੀ ਰੇਸ਼ਮ ਦੀ ਨਾ, ਗੱਲ ਮੈਨੂੰ ਠੀਕ ਨਹੀਂ ਲੱਗੀ। ਤੁਹਾਨੂੰ ਗੱਲ ਦਾ ਪਤਾ ਲੱਗਦਾ ਕਿ ਨਹੀਂ ਪਿੰਡ 'ਚ?
ਹਾਂਜੀ ਹਾਂਜੀ।
ਫਿਰ ਜਦ ਤੁਸੀਂ ਦੋ ਜਣੇ ਮਿਲਦੇ ਹੋ, ਤੁਸੀਂ ਕਹਿੰਦੇ ਹੋ ਯਾਰ ਕਿ ਅੱਜ ਜਿਹੜਾ ਫਲਾਨਾ ਉਲਟ ਪਾਰਟੀ ਵਾਲਾ ਬੰਦਾ ਸੀ, ਮੈਂ ਉਹਨੂੰ।
ਲਓ ਜੀ, ਮੀਟਿੰਗ ਹੋ ਗਈ ਖਤਮ ਤੇ ਹੁਣ ਜਾ ਰਿਹਾ ਮੈਂ ਆਪਦੇ ਯਾਰ ਦੇ ਘਰੇ, ਕਿਉਂਕਿ ਅੱਜ ਮੈਨੂੰ ਲੱਗਦਾ ਮਿਲਣੀ ਹੈ। ਬਾਕੀ ਜਾਂਦੇ ਆ, ਜਾ ਕੇ ਪਤਾ ਲੱਗੂਗਾ। ਅਸੀਂ ਜਾ ਰਹੇ ਹਾਂ ਹੁਣ ਗੁਰੂ ਘਰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਚਾਚਾ ਜੀ ਵਰਗਾ ਨਾ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ। ਵਿਆਹ ਵਾਲੇ ਘਰੇ ਪਹੁੰਚ ਗਏ ਆ ਤੇ ਮੁੰਡੇ ਕਰ ਰਹੇ ਬ੍ਰੇਕਫਾਸਟ। ਲਓ ਜੀ, ਕਰ ਲਿਆ ਬ੍ਰੇਕਫਾਸਟ, ਤੁਸੀਂ ਕੀ ਕਰਨਾ ਜੀ?
ਬ੍ਰੇਕਫਾਸਟ ਹੋ ਗਿਆ ਜੀ।
ਓਕੇ ਜੀ। ਚਾਚਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਵਧਾਈਆਂ ਬੇਟਾ, ਬਹੁਤ ਬਹੁਤ।
ਹੁਣ ਦੱਸ ਆਏ ਆ ਪਿੰਡ ਬਾਦਲ, ਇਹ ਆ ਸਟੇਡੀਅਮ ਜਿੱਥੇ ਬਹੁਤ ਤਕੜੇ ਤਕੜੇ ਮੈਚ ਹੋਏ ਸੀ ਕਬੱਡੀ ਦੇ। ਅਸੀਂ ਆਏ ਹਾਂ ਜੀ ਅੱਜ CMHOUSE. ਚਾਚੇ ਯਾਰ ਗਿਆਨਾ ਕੰਮ ਕਰ, election ਹੈਗੀ ਆ ਨੇੜੇ, ਤਾਂ ਕਰਕੇ ਕੋਈ ਮੀਟਿੰਗ ਹੈ। CMHOUSE ਬਾਦਲ। ਅੱਜ ਤਾਂ ਗੁਰਨਵਾਜ ਵੀ ਸਾਡੇ ਨਾਲ ਆਇਆ। ਇਹ ਜੀ CMHOUSE ਪਿੰਡ ਬਾਦਲ। ਤੇ ਇੱਧਰ ਆ ਗਿਆ ਜੀ ਸਟੱਡ ਫਾਰਮ, ਜਿੱਥੇ ਬਹੁਤ ਸੋਹਣੇ ਸੋਹਣੇ ਘੋੜੇ ਐ ਬਹੁਤ ਤਰ੍ਹਾਂ ਦੇ। ਆਪਾਂ ਕਰਾਉਣ ਲੱਗੇ ਐਂਟਰੀ।
ਨਹੀਂ ਨਹੀਂ ਨਹੀਂ, ਤਾਂ ਤਾਂ ਦੀ ਇਹ ਤਾਂ ਦਾਦੀ ਦੀ ਹੈ।
ਲੋ ਜੀ, ਅਸੀਂ ਪਹੁੰਚ ਗਏ ਹਾਂ CMHOUSE.
ਨਵਾਂ ਲਿਆ ਨੰਬਰ ਹੀ ਨਹੀਂ।
ਲਓ ਜੀ, ਧੁੱਪ ਵੀ ਨਿਕਲ ਆਈ ਹੈ ਤੇ ਗੇਟ ਵੀ ਖੁੱਲ ਗਿਆ।
ਚੁਰਾਨਵੇਂ ਛਿਆਲੀ।
ਕੀ ਲੈਂਦੇ ਤੁਸੀਂ? ਤੁਸੀਂ ਆਪਾਂ ਵਿਤਕਰਾ ਹੀ ਕਰੀ ਜਾਂਦੇ, ਠੀਕ ਹੈ ਕਿ ਨਹੀਂ ਗੱਲ? ਅਸੀਂ ਤਾਂ ਜਵਾਬ ਦਿੱਤਾ, ਤੁਸੀਂ ਨਹੀਂ ਅਸੀਂ
ਉਹ ਨਹੀਂ ਜਾਂਦਾ ਕਿਤੇ। ਮਾਰੀ ਸੀ ਮੈਂ।
ਗੰਨੂ ਆ ਜਾ, ਦੇਖ ਹੈ ਹੈ ਕਿਵੇਂ ਫਿਰ? ਠੀਕ ਹੈ।
ਕਾਕੇ ਸਾਰੇ ਆ ਗਏ, ਚਲੋ ਆ ਕੇ
ਚਲੋ ਠੀਕ ਹੈ।
ਆ ਕਿਹਨੂੰ ਕਰਨਾ ਹੈ?
ਉਹ ਹੈਗਾ
ਮੈਂ ਪੰਜਾਬ ਦਾ ਪ੍ਰਧਾਨ ਜੀ। ਆ ਮਿਲਾਉਣਾ ਹੈ ਉਹ ਤੋਂ ਪਹਿਲਾਂ ਕਬੀਰ
ਕਰ ਦਿਓ, ਕਰ ਦਿਓ, ਟਾਈਪ ਕਰ ਲਓ, ਟਾਈਪ ਕਰ ਲਾ ਜਾਂ ਤੁਸੀਂ ਸਤਾਈ ਤਰੀਕ ਨੂੰ ਬੁਲਾਉਣਾ, ਸਤਾਈ ਨੂੰ ਤੁਸੀਂ ਹੋ ਤਾਂ ਸੱਦ ਲਈਏ। ਚੰਗਾ ਜੀ।
ਕਿ ਜਿਹੜਾ ਪਿੰਡ ਆ ਉਹਦੇ ਨਾਲ ਹੀ ਆਏ ਆ ਬਾਈ ਜੀ, ਸਾਰੇ ਆ ਜਾਓ। ਠੀਕ ਹੈ ਜੀ, ਨਾਲ ਦੇ
ਅਸੀਂ ਹੋ ਗਏ ਫ੍ਰੀ ਜੀ, ਹੁਣ ਆਏ lambi ਆਟਾ ਲੈਣ, ਠੰਡਾ ਆਟਾ। ਲਓ ਵੀ ਆਪਾਂ ਫ੍ਰੀ ਹੋ ਕੇ ਪਹੁੰਚ ਗਏ ਆ ਵਿਆਹ ਵਾਲੇ ਘਰੇ। ਅੱਜ ਮੈਂ ਥੋੜਾ ਲੇਟ ਆਇਆ, ਮੇਰੀ ਮਜਬੂਰੀ ਸੀ, ਚਾਚੇ ਵਰਗੇ ਨਾਲ ਮੈਨੂੰ ਜਾਣਾ ਪਿਆ।
ਪੀੜੀਆਂ ਦਾ ਕਰਨੇ, ਖੜ ਕੇ ਕਰਨੇ, ਪੀੜੀ ਕਰਨੇ।
ਗੁੱਡ ਨਾਈਟ ਦੋਸਤੋ, ਤੜਕੇ ਮਿਲਦੇ ਆਂ।